ਹਾਂ ਜੀ, ਇਹ ਤੁਹਾਡੀ ਖਿਦਮਤ ਦੇ ਵਿੱਚ ਭਾਜੀ ਐਸ ਐਸ ਪਰਮਾਰ ਸਾਹਿਬ ਤੁਹਾਡੀ ਖਿਦਮਤ ਦੇ ਵਿੱਚ ਆਪਣਾ ਖੂਬਸੂਰਤ ਆਪਣੀ ਖੂਬਸੂਰਤ ਆਵਾਜ਼ ਦੇ ਵਿੱਚ ਗੀਤ ਪੇਸ਼ ਕਰ ਰਹੇ ਨੇ ਤੇ ਮੁਲਾਹਿਜ਼ਾ ਫਰਮਾਓ।
ਹੋ ਖੋਲ੍ਹ ਖੋਲ੍ਹ ਰੱਖਾਂ ਨੀ ਮੈਂ ਨੈਣਾਂ ਦੀਆਂ ਤਾਕੀਆਂ, ਹੋ ਖੋਲ੍ਹ ਖੋਲ੍ਹ ਰੱਖਾਂ ਨੀ ਮੈਂ ਨੈਣਾਂ ਦੀਆਂ ਤਾਕੀਆਂ, ਰਹਿੰਦੀਆਂ ਨੇ ਦੀਦ ਲਈ ਅੱਖੀਆਂ ਪਿਆਸੀਆਂ, ਰਹਿੰਦੀਆਂ ਨੇ ਦੀਦ ਲਈ ਅੱਖੀਆਂ ਪਿਆਸੀਆਂ। ਦਿਨ ਹੈ ਜਾਂ ਰਾਤ ਹੈ, ਮੈਨੂੰ ਨਾ ਕੋਈ ਸਾਰ ਹੋਵੇ, ਯਾਰ ਦਾ ਦੀਦਾਰ ਹੋਵੇ, ਦੀਦਾਰ ਬਾਰ ਬਾਰ ਹੋਵੇ, ਹੋ ਯਾਰ ਦਾ ਦੀਦਾਰ ਹੋਵੇ, ਦੀਦਾਰ ਬਾਰ ਬਾਰ ਹੋਵੇ।